ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D D S news ਤੇ ਮੈਂ ਗੁਰਦੀਪ ਸਿੰਘ ਆਪ ਸਭ ਦਾ ਸਾਡੇ ਚੈਨਲ ਤੇ ਜੁੜੇ ਰਹਿਣ ਲਈ ਸਵਾਗਤ ਕਰਦਾ ਹਾਂ। ਖਬਰ ਸਾਹਮਣੇ ਆ ਰਹੀ ਹੈ ਹਲਕਾ ਧੂਰੀ ਤੋਂ, ਜਿੱਥੇ ਅੱਜ ਪੰਜਾਬ ਸਰਕਾਰ ਵੱਲੋਂ ਆਯੋਜਿਤ ਮੈਗਾ ਮਾਪੇ ਅਧਿਆਪਕ ਮਿਲਣੀ ਦੇ ਤਹਿਤ ਅੱਜ ਸਰਕਾਰੀ ਸਕੂਲਾਂ ਵਿੱਚ ਇਸ ਮਿਲਣੀ ਦਾ ਆਯੋਜਨ ਕੀਤਾ ਗਿਆ। ਮਾਪਿਆਂ ਨੇ ਇਸ ਮਿਲਣੀ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮਿਲਣੀ ਦੌਰਾਨ ਮਾਪੇ ਤੇ ਅਧਿਆਪਕ ਬਹੁਤ ਉਤਸ਼ਾਹਿਤ ਦਿਖੇ। ਅਧਿਆਪਕਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੀ ਇਸ ਪਹਿਲ ਕਦਮੀ ਸਦਕਾ ਮਾਪਿਆਂ ਨੂੰ ਬੱਚਿਆਂ ਦੀ ਹਰ ਇੱਕ ਐਕਟੀਵਿਟੀ, ਜਿਵੇਂ ਖੇਡਾਂ, ਪੜ੍ਹਾਈ ਅਤੇ ਪ੍ਰੀਖਿਆਵਾਂ ਦੀ ਤਿਆਰੀ ਬਾਰੇ ਜਾਣਨ ਦਾ ਮੌਕਾ ਮਿਲਿਆ ਹੈ। ਅਧਿਆਪਕਾਂ ਦਾ ਕਹਿਣਾ ਹੈ ਕਿ ਇਸ ਮਿਲਣੀ ਵਿੱਚ ਜੋ ਕਮੀਆਂ ਅਧਿਆਪਕਾਂ ਨੂੰ ਮਹਿਸੂਸ ਹੋ ਰਹੀਆਂ ਹਨ ਜਾਂ ਜੋ ਕਮੀਆਂ ਬੱਚਿਆਂ ਦੇ ਮਾਪਿਆਂ ਨੂੰ ਮਹਿਸੂਸ ਹੋ ਰਹੀਆਂ ਹਨ, ਉਹ ਆਪਸ ਵਿੱਚ ਗੱਲਬਾਤ ਰਾਹੀਂ ਸਾਂਝੀਆਂ ਕੀਤੀਆਂ ਗਈਆਂ, ਜਿਸ ਨਾਲ ਬੱਚਿਆਂ ਦਾ, ਅਧਿਆਪਕਾਂ ਦਾ, ਸਕੂਲ ਦਾ ਅਤੇ ਮਾਪਿਆਂ ਦਾ ਭਵਿੱਖ ਉੱਪਰ ਜਾਊਗਾ। ਅਧਿਆਪਕਾਂ ਵੱਲੋਂ ਮਾਪਿਆਂ ਨੂੰ ਸੁਨੇਹਾ ਦਿੱਤਾ ਗਿਆ ਕਿ ਆਪਣੇ ਕੰਮਕਾਰ ਤੋਂ ਟਾਈਮ ਕੱਢ ਕੇ ਇਸ ਮਿਲਣੀ ਵਿੱਚ ਜ਼ਰੂਰ ਆਓ, ਤਾਂ ਜੋ ਤੁਹਾਨੂੰ ਬੱਚਿਆਂ ਦੀ ਕਾਰਗੁਜ਼ਾਰੀ ਦਾ ਪਤਾ ਲੱਗ ਸਕੇ ਅਤੇ ਤੁਹਾਡਾ ਬੱਚਾ ਹੋਰ ਅੱਗੇ ਜਾ ਸਕੇ। ਜਿੱਥੇ ਜਿੱਥੇ ਕਮੀ ਹੈ, ਉਸ ਨੂੰ ਆਪਸ ਵਿੱਚ ਰਲ ਮਿਲ ਕੇ ਪੂਰਾ ਕਰੀਏ ਤੇ ਅੱਗੇ ਜਾ ਸਕੀਏ। ਤੁਸੀਂ ਵੀ ਦੇਖੋ ਧੂਰੀ ਤੋਂ ਬਿਊਰੋ ਚੀਫ ਸੁਖਵਿੰਦਰ ਸਿੰਘ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਸਰ, ਅੱਜ ਬੱਚਿਆਂ ਦੀ ਮੀਟਿੰਗ, ਮਾਤਾ ਪਿਤਾ ਆ ਰਹੇ ਨੇ ਤੇ ਕਿੱਦਾਂ ਰੁਝਾਨ ਲੱਗ ਰਿਹਾ ਤੇ ਕੀ ਕਹੋਗੇ?
ਸਰ, ਸਾਡੇ ਵਾਸਤੇ ਤਾਂ ਇਹ ਇੱਕ ਤਿਉਹਾਰ ਤੋਂ ਘੱਟ ਨਹੀਂ ਹੈਗਾ। ਜੋ ਸਿੱਖਿਆ ਵਿਭਾਗ ਪੰਜਾਬ ਵੱਲੋਂ ਮੈਗਾ ਪੀਟੀਐਮ ਤਿੰਨ ਪੁਆਇੰਟ ਜ਼ੀਰੋ ਰੱਖੀ ਗਈ ਹੈ, ਅਸੀਂ ਬਹੁਤ ਜ਼ਿਆਦਾ ਐਕਸਾਈਟਡ ਹੈਗੇ ਹਾਂ। ਅਸੀਂ ਇਸ ਕਰਕੇ ਐਕਸਾਈਟਡ ਹੈਗੇ ਹਾਂ ਕਿ ਬੱਚਿਆਂ ਦੇ ਮਾਤਾ ਪਿਤਾ ਸਾਡੇ ਰੂਬਰੂ ਹੋਣਗੇ, ਜੋ ਕਮੀਆਂ ਸਾਨੂੰ ਮਹਿਸੂਸ ਹੋ ਰਹੀਆਂ ਨੇ ਜਾਂ ਬੱਚਿਆਂ ਦੇ ਮਾਤਾ ਪਿਤਾ ਨੂੰ ਜੋ ਕਮੀਆਂ ਮਹਿਸੂਸ ਹੋ ਰਹੀਆਂ ਨੇ, ਆਪਸ ਵਿੱਚ ਸਾਂਝੀਆਂ ਕੀਤੀਆਂ ਜਾਣਗੀਆਂ ਤੇ ਇਹਦਾ ਨਤੀਜਾ ਇਹ ਹੋਊਗਾ ਕਿ ਮਿਸ਼ਨ ਸ਼ਤ ਪ੍ਰਤੀਸ਼ਤ, ਬੱਚਿਆਂ ਦੇ ਸੌ ਪਰਸੈਂਟ ਨਤੀਜਾ ਆਊਗਾ, ਜਿਹਦੇ ਨਾਲ ਬੱਚਿਆਂ ਦਾ ਵੀ ਭਵਿੱਖ ਤੇ ਉੱਪਰ ਜਾਊਗਾ, ਮਾਤਾ ਪਿਤਾ ਦਾ ਵੀ, ਸਾਡੇ ਸਕੂਲ ਦਾ ਵੀ ਅਤੇ ਸਾਡੇ ਦੇਸ਼ ਦਾ ਵੀ। ਇਹ ਬਹੁਤ ਵਧੀਆ ਉਪਰਾਲਾ ਹੈ।
ਕੁ ਸਰ, ਕੁਝ ਮਾਂ ਪਿਓ ਇਸ ਵਿੱਚ ਮੀਟਿੰਗ ਨੂੰ ਨੋਰਮਲ ਲੈਂਦੇ ਨੇ, ਨਹੀਂ ਆਉਂਦੇ, ਉਹਨਾਂ ਨੂੰ ਕੀ ਮੈਸੇਜ ਦਵੋਗੇ?
ਸਰ, ਅਸੀਂ ਦੋ ਤਿੰਨ ਦਿਨਾਂ ਦਾ ਪਹਿਲਾਂ ਹੀ ਜਾਗਰੂਕ ਕਰ ਰਹੇ ਹਾਂ ਬੱਚਿਆਂ ਦੇ ਮਾਤਾ ਪਿਤਾ ਨੂੰ। ਸਭ ਤੋਂ ਪਹਿਲਾਂ ਅਸੀਂ ਬੱਚਿਆਂ ਨੂੰ ਜਾਗਰੂਕ ਕੀਤਾ ਹੈਗਾ, ਫਿਰ ਅਸੀਂ ਟੈਲੀਫੋਨ ਰਾਹੀਂ ਮੈਸੇਜ ਲਗਾ ਕੇ ਬੱਚਿਆਂ ਦੇ ਮਾਤਾ ਪਿਤਾ ਨੂੰ ਕਿਹਾ ਹੈਗਾ ਵੀ ਤੁਸੀਂ ਆਪਣੇ ਕੰਮ ਦੇ ਵਿੱਚੋਂ, ਬਿਜ਼ੀ ਸ਼ਡਿਊਲ ਦੇ ਵਿੱਚੋਂ ਘੱਟੋ ਘੱਟ ਪੰਜ ਮਿੰਟ, ਦਸ ਮਿੰਟ ਇੱਥੇ ਜ਼ਰੂਰ ਆਓ, ਤਾਂ ਕਿ ਸਾਨੂੰ ਬੱਚਿਆਂ ਦੀ ਕਾਰਜਕਾਰੀ ਪਤਾ ਲੱਗੇ, ਤਾਂ ਕਿ ਤੁਹਾਡੀ ਬੱਚਾ ਹੋਰ ਜ਼ਿਆਦਾ ਅੱਗੇ ਜਾ ਸਕੇ। ਜਿੱਥੇ ਜਿੱਥੇ ਕਮੀ ਹੈਗੀ ਹੈ, ਉਹ ਕਮੀ ਨੂੰ ਆਪਾਂ ਪੂਰਾ ਕਰਕੇ, ਰਲ ਮਿਲ ਕੇ ਹੀ ਪੂਰਾ ਕਰਕੇ ਅੱਗੇ ਜਾ ਸਕਦੇ ਹੈਗੇ।
ਮੈਡਮ, ਅੱਜ ਪੂਰੇ ਪੰਜਾਬ ਦੇ ਵਿੱਚ ਸੀਐਮ ਸਾਹਿਬ ਦੇ ਹੁਕਮਾਂ ਅਨੁਸਾਰ ਮੀਟਿੰਗਾਂ ਰੱਖੀਆਂ ਗਈਆਂ ਨੇ, ਕੀ ਕਹੋਗੇ?
ਬਹੁਤ ਵਧੀਆ ਉਪਰਾਲਾ ਜੀ ਉਹਨਾਂ ਦਾ, ਜਿਹੜਾ ਮੈਗਾ ਪੀਟੀਐਮ ਰੱਖੀ ਹੋਈ ਹੈ। ਸਾਰੇ ਪੇਰੈਂਟਸ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਉਹਨਾਂ ਨੂੰ ਪਤਾ ਲੱਗੂਗਾ ਅੱਜ ਵੀ ਸਾਡੇ ਬੱਚੇ, ਉਹਨਾਂ ਦੀ ਕਾਰਗੁਜ਼ਾਰੀ ਕਿਹੋ ਜਿਹੀ ਹੈ, ਖੇਡਾਂ ਦੀ, ਪੜ੍ਹਾਈ ਦੀ, ਪੇਪਰਾਂ ਦੀ ਸਾਰੀ ਕਾਰਗੁਜ਼ਾਰੀ ਹੈ। ਸਾਰੇ ਟੀਚਰਸ ਬੜੇ ਜ਼ੋਰ ਸ਼ੋਰ ਨਾਲ ਆਪਣੀ ਤਿਆਰੀ ਕਰਕੇ ਆਏ ਨੇ ਤੇ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਉਪਰਾਲਾ ਉਹਨਾਂ ਦਾ।
ਐਜੂਕੇਸ਼ਨ ਨੂੰ ਲੈ ਕੇ ਸਰਕਾਰ ਕਾਫੀ ਉਤਸ਼ਾਹ ਤੇ ਕਾਫੀ ਫੰਡ ਵਗੈਰਾ ਦੇ ਰਹੀ ਹੈ ਸਕੂਲਾਂ ਨੂੰ, ਉਸ ਬਾਰੇ ਕੀ ਕਹੋਗੇ?
ਹਾਂਜੀ, ਬਹੁਤ ਵਧੀਆ ਜੀ। ਜਿਹੜੇ ਹੁਣ ਫੰਡ ਸਾਨੂੰ ਮਿਲ ਰਹੇ ਨੇ, ਇਹਨਾਂ ਦੇ ਨਾਲ ਮਤਲਬ ਰੈਨੋਵੇਸ਼ਨ ਹੋ ਰਹੀ ਹੈ, ਨਵੇਂ ਬਣ ਰਹੇ ਨੇ, ਸਮਾਰਟ ਸਕੂਲ ਬਣ ਰਹੇ ਨੇ, ਬਹੁਤ ਕੁਛ ਗ੍ਰਾਂਟਾਂ ਆਈਆਂ ਨੇ ਐਜੂਕੇਸ਼ਨ ਪਾਰਕ ਬਾਰੇ ਤੇ ਜਿਹੜੇ ਰੂਮਸ ਨੇ ਉਹ ਬਣ ਰਹੇ ਨੇ।
ਤੇ ਮੈਡਮ, ਕਿੱਦਾਂ ਲੱਗ ਰਿਹਾ ਵੀ ਜਿਵੇਂ ਪਹਿਲਾਂ ਬੱਚੇ ਪ੍ਰਾਈਵੇਟ 'ਚ ਲਗਾ ਰਹੇ ਸੀ, ਕਿ ਹੁਣ ਕੁਛ ਲੱਗ ਰਿਹਾ ਰੁਝਾਨ ਵੀ ਇੱਧਰ ਸਰਕਾਰੀ ਵੱਲੋਂ ਆ ਰਹੇ ਨੇ?
ਹਾਂਜੀ, ਸਾਡੇ ਕੋਲ ਤਾਂ ਜੀ ਬਹੁਤ ਗਿਣਤੀ ਵਧੀ ਹੈ। ਸਾਡੇ ਕੋਲ ਹੁਣ ਪਹਿਲਾਂ ਨਾਲੋਂ ਮਤਲਬ ਬੱਚਿਆਂ ਦੀ ਗਿਣਤੀ ਵੱਧ ਰਹੀ ਹੈ ਤੇ ਅੱਗੇ ਵੀ ਵਧੂਗੀ ਇਨ ਫਿਊਚਰ, ਸਾਨੂੰ ਪੂਰੀ ਉਮੀਦ ਹੈ।
ਤੇ ਲੋਕਾਂ ਨੂੰ ਜਾਂ ਮਾਪਿਆਂ ਨੂੰ ਕੀ ਮੈਸੇਜ ਦੋਗੇ ਬੱਚਿਆਂ ਦੇ ਨੂੰ?
ਅਸੀਂ ਤਾਂ ਇਹੀ ਕਹਾਂਗੇ ਜੀ, ਪ੍ਰਾਈਵੇਟ ਜਿਹੜੇ ਸਕੂਲ ਨੇ ਤੇ ਉਹਨਾਂ ਨਾਲੋਂ ਸਰਕਾਰੀ ਸਕੂਲ ਘੱਟ ਨਹੀਂ ਹੈਗੇ।
ਸਰ, ਉਹ ਜੋ ਅੱਜ ਮੀਟਿੰਗ ਵਗੈਰਾ ਰੱਖੀ ਗਈ ਹੈ ਬੱਚਿਆਂ ਦੇ ਮਾਪਿਆਂ ਦੀ, ਤੇ ਇਸ ਬਾਰੇ ਕੀ ਕਹੋਗੇ ਜੀ?
ਅੱਜ ਅ, ਮਾਪੇ ਅਧਿਆਪਕ ਮਿਲਣੀ ਕਰਵਾਈ ਜਾ ਰਹੀ ਹੈ ਸੋਲਾਂ ਦਸੰਬਰ ਨੂੰ। ਅ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਇਹ, ਤਾਂ ਕਿ ਜਿਹੜੇ ਮਾਪੇ ਨੇ ਉਹ ਟੀਚਰਸ ਨਾਲ ਮੇਲ ਜੋਲ ਵਧੇ ਉਹਨਾਂ ਦਾ, ਤੇ ਜਿਹੜੀਆਂ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਮਿਲ ਰਹੀਆਂ ਨੇ ਮਾਪਿਆਂ ਨੂੰ, ਉਹਨਾਂ ਬਾਰੇ ਉਹਨਾਂ ਨੂੰ ਚਾਨਣਾ ਪਾਇਆ ਜਾਵੇ। ਇਹ ਬਹੁਤ ਵਧੀਆ ਉਪਰਾਲਾ ਸਰਕਾਰ ਦਾ, ਅਸੀਂ ਇਹਦੀ ਬਹੁਤ ਸ਼ਲਾਘਾ ਕਰਦੇ ਹਾਂ ਤੇ ਮਾਪੇ ਵੀ ਬਹੁਤ ਉਤਸ਼ਾਹ ਨਾਲ ਇਸ ਮੀਟਿੰਗ ਦੇ ਵਿੱਚ ਭਾਗ ਲੈ ਰਹੇ ਨੇ ਤੇ ਅਧਿਆਪਕਾਂ ਦੇ ਵਿੱਚ ਵੀ ਬਹੁਤ ਉਤਸ਼ਾਹ ਹੈ। ਧੰਨਵਾਦ ਜੀ।
ਸਰ, ਜਿਹੜੇ ਮਾਪਿਓ ਕਹਿੰਦੇ ਪ੍ਰਾਈਵੇਟ ਸਕੂਲ ਵਧੀਆ ਨੇ, ਪ੍ਰਾਇਆ ਸਰਕਾਰੀਆਂ ਥੋੜ੍ਹੀ ਘਾਟ ਆ, ਉਹਨਾਂ ਬਾਰੇ ਕੀ ਕਹੋਗੇ?
ਹਾਂਜੀ,
ਕੁਛ ਬਦਲਾਅ ਆ ਰਿਹਾ ਕੁਛ ਦੇ ਵਿੱਚ?
ਨਹੀਂ, ਬਹੁਤ ਵੱਡਾ ਬਦਲਾਅ ਹੈ ਜੀ ਸਰਕਾਰ ਨੇ। ਦੇਖੋ, ਜਿਹੜੇ ਲਾਇਬ੍ਰੇਰੀ ਅਸੀਂ ਲੰਗਰ ਲਾਇਆ, ਜਿੰਨੀਆਂ ਵੀ ਟੀਚਿੰਗ ਏਡ ਬਣੀਆਂ ਨੇ, ਸਰਕਾਰ ਨੇ ਬਹੁਤ ਅਪਡੇਟ ਕੀਤਾ ਜੀ ਕੰਮ। ਜਦੋਂ ਸਰਕਾਰ ਬਣੀ ਹੈ, ਲੋਕਾਂ ਨੂੰ ਹੁਣ ਪ੍ਰਾਈਵੇਟ ਸਕੂਲਾਂ ਤੋਂ ਮੁੱਖ ਮੋੜ ਰਹੇ ਨੇ ਜੀ, ਬਹੁਤ ਮੁੱਖ ਮੋੜਿਆ ਹੈ, ਸਰਕਾਰੀ ਸਕੂਲਾਂ ਵੱਲ ਲੋਕ ਆ ਰਹੇ ਨੇ ਜੀ। ਲੋਕਾਂ ਦਾ ਬਹੁਤ ਰੁਝਾਨ ਵੱਧ ਰਿਹਾ ਹੈ। ਸਰਕਾਰ ਨੇ ਬਹੁਤ ਉਪਰਾਲੇ ਕਰ ਰਹੀ ਹੈ ਵੀ ਲੋਕਾਂ ਨੂੰ ਨਵੀਆਂ ਨਵੀਆਂ ਸਹੂਲਤਾਂ ਮਿਲ ਰਹੀਆਂ ਨੇ, ਲੋਕਾਂ ਨੂੰ ਇਹਦੇ ਲਈ ਚਾਨਣਾ ਵੀ ਪਾਇਆ ਜਾ ਰਿਹਾ ਹੈ। ਪਹਿਲਾਂ ਇਸ ਤਰ੍ਹਾਂ ਦੀਆਂ ਮੈਗਾ ਮੀਟਿੰਗਾਂ ਨਹੀਂ ਹੁੰਦੀਆਂ ਸੀ। ਪਹਿਲਾਂ ਜਿਹੜੀਆਂ ਪੇਰੈਂਟਸ ਮੀਟਿੰਗਾਂ ਹੁੰਦੀਆਂ ਸੀ ਤਾਂ ਇਕੱਲੇ ਪੇਰੈਂਟਸ ਆਉਂਦੇ ਸੀ, ਬੱਚੇ ਸਕੂਲ ਲਾਏ ਜਾਂਦੇ ਸੀ। ਪਰ ਹੁਣ ਪੇਰੈਂਟਸ ਤੇ ਬੱਚੇ ਨਾਲ ਆਉਂਦੇ ਨੇ। ਜਿਸ ਤਰ੍ਹਾਂ ਪਹਿਲਾਂ ਪ੍ਰਾਈਵੇਟ ਸਕੂਲ ਦੀ ਮੀਟਿੰਗ ਹੁੰਦੀ ਸੀ ਵੀ ਸਕੂਲ ਅੱਜ ਆਫ ਹੈ, ਸਕੂਲ ਨੂੰ ਆਫ ਕਰਕੇ ਬਿਲਕੁਲ ਹੀ ਫੇਰ ਇਹ ਮੀਟਿੰਗ ਕਰਵਾਈ ਜਾ ਰਹੀ ਹੈ ਜੀ। ਬਹੁਤ ਵਧੀਆ ਉਪਰਾਲਾ ਜੀ ਇਹ।
ਸਰ, ਕੁਝ ਮਾਂ ਪਿਓ ਹਲੇ ਵੀ ਮੀਟਿੰਗ 'ਤੇ ਨਹੀਂ ਆਉਂਦੇ, ਉਹਨਾਂ ਨੂੰ ਕੀ ਸੰਦੇਸ਼ ਲਾਉਂਗੇ?
ਅਸੀਂ ਉਹਨਾਂ ਨੂੰ ਸੰਦੇਸ਼ ਦਿੰਦੇ ਹਾਂ ਵੀ ਤੁਸੀਂ welcome ਹੈ ਤੁਹਾਡਾ, ਸਕੂਲ 'ਚ ਆਓ, ਦੇਖੋ ਸਕੂਲ ਦਾ ਇਨਫਰਾਸਟਰਕਚਰ ਬਹੁਤ ਸੁਧਾਰ ਹੋ ਰਿਹਾ ਹੈ, ਗ੍ਰਾਂਟਾਂ ਬਹੁਤ ਆ ਰਹੀਆਂ ਨੇ, ਸਰਕਾਰ ਬਹੁਤ ਖਰਚਾ ਕਰ ਰਹੀ ਹੈ। ਜਿਹੜੀਆਂ ਬੇਸਿਕ ਗੱਲਾਂ ਨੇ, ਜਿਵੇਂ ਬਾਥਰੂਮ ਹੈ, ਫਰਨੀਚਰ ਹੈ, ਜਿਵੇਂ ਕੰਪਿਊਟਰ ਨੇ ਸਾਡੇ, ਹੁਣ ਵਾਈਫਾਈ ਦੇਖੋ, ਬਹੁਤ ਵਧੀਆ ਉਪਰਾਲਾ ਸਰਕਾਰ ਦਾ ਇਹ। ਵਾਈਫਾਈ ਲਾਈ ਹੈ ਸਰਕਾਰ ਨੇ ਵੀ ਤਾਂ ਕਿ ਜਿਹੜਾ ਵੀ ਕੰਪਿਊਟਰ ਨਾਲ ਰਿਲੇਟਡ ਕੰਮ ਨੇ ਸਾਰੇ ਵਧੀਆ ਤਰ੍ਹਾਂ ਨਾਲ ਨੇਪਰੇ ਚੜ੍ਹ ਸਕਣ ਜੀ। ਧੰਨਵਾਦ ਜੀ।
ਸਰ, ਅੱਜ ਪੇਰੈਂਟਸ ਮੀਟਿੰਗ ਸੀ, ਕਿੱਦਾਂ ਲੱਗਿਆ ਸਕੂਲ ਚ ਆ ਕੇ ਬੱਚੇ ਦੇ ਪ੍ਰਿੰਸੀਪਲ ਨੂੰ ਮਿਲੇ ਹੋ ਸਕੂਲ ਦਾ?
ਬਹੁਤ ਅੱਛਾ ਲੱਗਿਆ।
ਕੀ ਕਹਿਣਾ ਚਾਹੋਗੇ?
ਆ ਸਾਡਾ ਬੱਚਾ ਜੀ ਪੜ੍ਹੇ ਜੀ ਤੇ ਨਤੀਜੇ ਕਰੇ ਵਧੀਆ ਜੀ।
ਤੇ ਸਕੂਲ ਦੇ ਜੋ ਟੀਚਰ ਵਗੈਰਾ ਕਿੱਦਾਂ ਲੱਗੇ?
ਹਾਂ, ਉਹ ਵੀ ਅੱਛੇ ਲੱਗੇ ਨੇ ਜੀ।
ਤੇ ਲੋਕਾਂ ਨੂੰ ਕੀ ਮੈਸੇਜ ਦੋਗੇ ਇਸ ਨੂੰ?
ਮੈਂ ਇਸ ਤਰ੍ਹਾਂ ਆ ਵੀ ਸਰਕਾਰੀ ਸਕੂਲ ਵਧੀਆ ਜੀ ਤੇ ਇੱਥੇ ਹੀ ਬੱਚਿਆਂ ਨੂੰ ਐਡਮਿਸ਼ਨ ਦਿਵਾਉਣਾ।